ਵੀਰੇ ਥੋੜਾ ਜਿਹਾ
ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਇੱਕ ਪਰਿਵਾਰ ਘਰ ਦੇ ਵਿੱਚ ਸੁੱਤਾ ਪਿਆ ਸੀ, ਪਰ ਉਹ ਸੁੱਤਾ ਰਹਿ ਜਾਏਗਾ ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਦਰਅਸਲ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਰਾਤ ਸਾਢੇ ਅੱਠ ਵਜੇ ਦੇ ਕਰੀਬ ਇੱਕ ਮਕਾਨ ਦੀ ਛੱਤ ਡਿੱਗ ਜਾਂਦੀ ਹੈ ਤੇ ਇਸ ਦਰਮਿਆਨ ਪਰਿਵਾਰ ਦੇ ਇੱਕ ਜੀਅ ਦੀ ਮੌਤ ਹੋ ਜਾਂਦੀ ਹੈ। ਦਰਅਸਲ ਅਮਰੀਕ ਸਿੰਘ ਜਿਹੜਾ ਕਿ ਤੀਹ ਸਾਲ ਪੁਰਾਣੀ ਘਰ ਦੇ ਵਿੱਚ ਰਹਿ ਰਿਹਾ ਸੀ, ਅਚਾਨਕ ਉਸ ਦੀ ਛੱਤ ਡਿੱਗ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਉਸ ਦੇ ਹੇਠਾਂ ਆ ਜਾਂਦੇ ਨੇ। ਤਾਂ ਪਿੰਡ ਵਾਸੀਆਂ ਦੇ ਵੱਲੋਂ ਜੋ ਹੈ ਪੁਲਿਸ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਜਾਂਦੀ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਘਰ ਦੀ ਛੱਤ ਤਕਰੀਬਨ ਤੀਹ ਸਾਲ ਪੁਰਾਣੀ ਸੀ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਵਹੀਕਲ ਅਤੇ ਭਾਰੀ ਸਮਾਨ ਵੀ ਪਿਆ ਸੀ ਅਤੇ ਜਿਨ੍ਹਾਂ ਦੀ ਮੌਤ ਹੋਈ ਹੈ ਉਹ ਔਰਤ ਪੁਰਾਣੇ ਕਮਰੇ ਦੇ ਵਿੱਚ ਅ, ਰਹਿੰਦੀ ਸੀ। ਤਾਂ ਪ੍ਰਸ਼ਾਸਨ ਤੋਂ ਪਿੰਡ ਵਾਸੀਆਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ। ਤਾਂ ਇਸ ਵੇਲੇ ਕੀ ਮਾਹੌਲ ਬਣਿਆ ਪਿਆ ਉਹ ਘਰ ਦੀਆਂ ਛੱਤ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਕਿ ਟੁੱਟੀ ਹੈ ਤੇ ਕਹਿਰ ਬਣੀ ਹੈ ਤੇ ਇੱਕ ਔਰਤ ਦੀ ਜਾਨ ਇਸ ਘਰ ਦੀ ਛੱਤ ਦੇ ਵੱਲੋਂ ਲੈ ਲਈ ਗਈ ਹੈ। ਹਾਲਾਂਕਿ ਜ਼ਖਮੀ ਵੀ ਨੇ ਪੁੱਤਰ ਅਤੇ ਨੂੰਹ, ਜਿਨ੍ਹਾਂ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਬੇਹੱਦ ਮੰਦਭਾਗੀ ਖਬਰ ਆ ਰਹੀ ਹੈ ਕਿ ਘਰ ਦੇ ਵਿੱਚ ਸੋਨਾ ਵੀ ਮਹਿੰਗਾ ਪੈ ਗਿਆ ਇਸ ਪਰਿਵਾਰ ਨੂੰ ਕਿ ਘਰ ਦੀ ਛੱਤ ਅਚਾਨਕ ਡਿੱਗ ਗਈ ਤੇ ਇਸ ਦਰਮਿਆਨ ਇੱਕ ਔਰਤ ਦੀ ਮੌਤ ਹੋ ਗਈ। ਹਾਲਾਂਕਿ ਉਸ ਦੇ ਨੂੰਹ ਅਤੇ ਪੁੱਤਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ।
ਹੈ ਜੀ,
ਮੇਰਾ ਨਾਮ ਤਾਂ ਚਰਨਜੀਤ ਹੈ ਜੀ, ਘਰਾਚੋਂ।
ਪਿੰਡ ਕੀ ਹੈ ਜੀ? ਅਹ ਕੀ ਘਟਨਾ ਹੋਈ ਹੈ ਜੀ ਰਾਤ ਇੱਥੇ?
ਘਟਨਾ ਜੀ ਇਹ ਮੈਂ ਅੱਠ ਵਜੇ ਦੁਕਾਨ ਬੰਦ ਕਰਕੇ ਗਈ ਹਾਂ, ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਹ ਤੋਂ ਬਾਅਦ ਮੈਨੂੰ ਸਾਢੇ ਅੱਠ ਵਜੇ ਕੋਈ ਬੁਲਾ ਕੇ ਲਿਆਈ ਹੈਗੀ ਵੀ ਉਹਨਾਂ ਦੀ ਛੱਤ ਡਿੱਗੀ। ਜਦੋਂ ਮੈਂ ਆਈ ਹੈਗੀ ਉਦੋਂ ਇਹ ਬਾਹਰ ਕੱਢ ਲਏ ਤੇ ਜੀ ਮੈਂ ਨਾਲ ਗਈ ਹੈਗੀ। ਬੇਬੇ ਹਸਪਤਾਲ 'ਚ ਜਾ ਕੇ ਪੂਰੀ ਹੋ ਗਈ ਜੀ, ਇਹ ਚੰਡੀਗੜ੍ਹ ਲੈ ਗਏ ਇਹਨਾਂ ਨੂੰ ਫਿਰ।
ਠੀਕ ਹੈ। ਇਹ ਕਿਵੇਂ ਘਰ ਪੁਰਾਣਾ ਸੀ ਜ਼ਿਆਦਾ ਜਾਂ ਕਿੱਦਾਂ?
ਨਾ ਜ਼ਿਆਦਾ ਕੋਈ ਪੁਰਾਣਾ ਨਹੀਂ ਇਹ ਘਰ 'ਚ।
ਠੀਕ ਹੈ।
ਤੁਹਾਨੂੰ ਕਿਵੇਂ ਲੱਗਦਾ ਵੀ ਛੱਤ ਕਿਉਂ ਗਿਰੀ ਜੀ? ਕੋਈ ਵਜ੍ਹਾ ਲੱਗਦੀ ਤੁਹਾਨੂੰ ਕਿਸੇ
ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਕੀ ਪਤਾ।
ਵੀ ਅੰਦਾਜ਼ਾ ਕੋਈ ਪੁਰਾਣੀ ਹੋਣ ਦਾ ਜਾਂ ਸਿਉਂਕ ਜਾਂ ਕੋਈ
ਨਾ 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 ਇੰਨੀ ਪੁਰਾਣੀ ਨਹੀਂ ਹੈਗੀ ਜੀ ਛੱਤ, ਛੱਤ ਤਾਂ ਦਿਖੇ ਰਹੀ ਹੈ।
ਜਾਂ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ, ਜਾਂ ਸਿਉਂਕ ਸੂੰਕ ਵਗੈਰਾ ਜਾਂ ਲੱਗੀ ਜਾਂ ਹੋਰ?
ਐਂ ਤਾਂ ਜੀ ਕੁਛ ਨਹੀਂ ਕਹਿ ਸਕਦੇ ਵੀ ਦੇਖ।
ਤਾਂ ਤੁਹਾਨੂੰ ਮੌਕੇ 'ਤੇ ਪਤਾ ਲੱਗਿਆ ਵੀ ਇੱਦਾਂ।
ਹਾਂ,
ਥੱਲੇ ਕੌਣ ਕੌਣ ਮੌਕੇ 'ਤੇ ਕਿੰਨੇ ਕੁ ਜਾਣੇ ਬੈਠੇ ਸੀ ਜੀ?
ਇਹ ਤਿੰਨੇ ਮੈਂਬਰ ਨੇ ਜੀ, ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇਗੇ, ਮਾਤਾ ਤੇ ਦੋਏ ਜੀ ਇਹ ਆਪ ਤੇ। ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੀ, ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ਼ 'ਚ ਤੀ ਵੀ ਮੈਨੂੰ ਫੋਨ ਆ ਰਿਹਾ ਤੀ। ਫੋਨ ਆਉਂਦੇ ਆਉਂਦੇ ਮੈਨੂੰ ਐਂ ਲੱਗਿਆ ਵੀ ਪੱਖਾ ਘੁੰਮੀ ਜਾਂਦਾ ਹੈਗਾ।
ਉਹ ਆਪਣੇ ਘਰ ਵਾਲੇ ਨੂੰ ਦੱਸਿਆ, ਕਹਿੰਦੀ ਜੀ ਆਪਣਾ ਪੱਖਾ ਘੁੰਮਦਾ, ਬਸ ਐ ਇੰਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ।
ਅਹ ਕਿੰਨਾ ਕੁ ਸਮਾਨ ਥੱਲੇ ਦਬ ਗਿਆ ਵਗੈਰਾ ਜੀ ਉਹਨਾਂ ਦਾ ਕਿੰਨਾ?
ਸਮਾਨ ਤਾਂ ਜੀ ਦੇਖ ਲਓ ਤੁਸੀਂ, ਬਹੁਤ ਪਿਆ ਅੰਦਰ। ਗੱਡੀ ਫੁੱਟ ਗਈ ਜੀ, ਕੱਪੜੇ ਸਿਉਣ ਵਾਲੀ ਮਸ਼ੀਨ, ਬਾਕੀ ਸਾਰਾ ਸਮਾਨ ਉਰੀ ਰੱਖਦੇ ਨੇ। ਸਭ ਕੁਛ ਹੈ ਜੀ ਅੰਦਰ, ਪੇਟੀ ਭਰੀ ਪਈ ਹੈ ਸਮਾਨ ਦੀ, ਸਭ ਕੁਛ ਹੀ ਖਰਾਬ ਹੋ ਗਿਆ ਜੀ।
ਠੀਕ ਲੱਗਦਾ ਵੀ ਲੱਖਾਂ ਰੁਪਏ 'ਚ ਨੁਕਸਾਨ ਹੈ ਜੀ ਉਹਨਾਂ ਦਾ।
ਬਹੁਤ ਜ਼ਿਆਦਾ ਹੈ ਜੀ, ਲੱਖਾਂ ਨਾਲ ਤਾਂ ਕਿੱਥੇ ਸਰਦਾ।
ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕੇ 'ਤੇ ਪਹੁੰਚਿਆ ਜੀ, ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਜ਼ਮ ਕੋਈ?
ਅਸੀਂ ਤਾਂ ਜੀ ਲੈ ਕੇ ਵਗ ਗਏ ਤੇ ਉਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਕੀ। ਮੈਂ ਤਾਂ ਗਿਆਰਾਂ ਵਜੇ ਮੁੜੀ ਹਾਂ ਜੀ ਉੱਥੋਂ।
ਮੇਰਾ ਨਾਮ ਹਰਜਿੰਦਰ ਸਿੰਘ, ਘਰਾਚੋਂ ਪਿੰਡ।
ਕੀ ਘਟਨਾ ਹੋਈ ਹੈ ਜੀ ਰਾਤ ਨੂੰ?
ਇਹ ਘਟਨਾ ਰਾਤ ਸਾਢੇ ਕੁ ਅੱਠ ਵਜੇ ਦੀ ਘਟਨਾ ਜੀ। ਪਿੰਡ ਘਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ। ਮਾਤਾ ਜੀ ਬਿਮਾਰ, ਥੋੜ੍ਹਾ ਜਿਹਾ ਸਿਹਤ ਤੋਂ ਡਾਊਨ ਸੀ, ਉਹਨਾਂ ਦਾ ਪਤਾ ਸਤਾ ਲੈ ਕੇ ਸਾਢੇ ਕੁ ਅੱਠ ਵਜੇ ਅੰਦਰ ਬੈਠੇ ਸੀਗੇ ਅਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ ਅਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਅਤੇ ਚਾਚਾ ਜੀ ਅਮਰੀਕ ਸਿੰਘ ਅਤੇ ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ ਖੁਆਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗਾ ਗੰਭੀਰ ਸੀ ਅਤੇ ਐਂਬੂਲੈਂਸ ਬਹੁਤ ਲੇਟ ਆਈ ਹੈ, ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਹੀਕਲਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ। ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਅਤੇ ਬਾਕੀ ਥੋੜ੍ਹਾ ਜਿਹਾ ਬੋਲਦੇ ਸੀਗੇ ਚਾਚਾ ਅਤੇ ਚਾਚੀ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿ ਕਿੰਨੇ ਕੁ ਬੰਦੇ ਥੱਲੇ ਬੈਠੇ ਸੀ?
ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜ੍ਹੀ ਹੈ, ਨਵੀਂ ਗੱਡੀ ਹੈ ਜੀ, ਲੱਗ ਇੱਕ ਮੋਟਰਸਾਈਕਲ ਆ ਬੋਲਟ, ਲਗਭਗ ਛੇ ਸੱਤ ਲੱਖ ਰੁਪਏ ਦੀ ਗੱਡੀ ਆ, ਦੋ ਢਾਈ ਲੱਖ ਰੁਪਏ ਦਾ ਅੱਜ ਕੱਲ੍ਹ ਬੋਲਟ ਆਉਂਦਾ ਜੀ। ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ, ਜਿਹੜਾ ਜਾਨੀ ਨੁਕਸਾਨ ਆ ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉੱਧਰ ਰਾਬਤੇ 'ਚ ਮੁੰਡੇ ਸਾਡੇ ਗਏ ਸੀ ਲੈ ਕੇ ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਅਤੇ ਚਾਚਾ ਜੀ ਅਤੇ ਚਾਚੀ ਜੀ ਨੂੰ ਅਮਰੀਕ ਸਿੰਘ ਨੂੰ ਅਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ ਪੀ ਜੀ ਆਈ ਰੈਫਰ ਕਰ ਦਿੱਤਾ ਸੀਗਾ।
ਤੇ ਅਮਰੀਕ ਸਿੰਘ ਦੀ ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ ਤੇ ਉਹਨਾਂ ਦੀ
ਅਮਰੀਕ ਸਿੰਘ ਦੀ ਉਮਰ ਲਗਭਗ ਪਚਵੰਜਾ ਅੱਠ ਤੋਂ ਸੱਠ ਸਾਲ ਦੇ ਵਿੱਚ ਹੈ ਜੀ।
ਤੇ ਉਹਨਾਂ ਦੀ ਮਿਸਿਜ ਦੀ?
ਉਹਨਾਂ ਦੀ ਉਮਰ ਵੀ ਬਵੰਜਾ ਤਰਵੰਜਾ ਸਾਲ ਹੈ ਜੀ।
ਅਹ ਪ੍ਰਸ਼ਾਸਨ ਦਾ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਉੱਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਨਾਂ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ। ਵੈਸੇ ਸਾਡੇ ਇਹ ਜ਼ਿੰਮੇਵਾਰ ਵਿਅਕਤੀ ਅਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇਗੇ, ਉਹਨਾਂ ਨੇ ਫੋਨ ਵਗੈਰਾ ਕੀਤੇ ਨੇ। ਐਂਬੂਲੈਂਸ ਜੀ ਆ ਗਈ ਸੀ, ਥੋੜ੍ਹਾ ਜਿਹਾ ਦਸ ਕੁ ਮਿੰਟ ਲੇਟ ਆਈ ਹੈਗੀ। ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ 'ਚ ਲੈ ਜਾਈਏ। ਸੰਗਰੂਰ ਲੈ ਗਏ, ਸੰਗਰੂਰ ਤੋਂ ਸੀਟੀ ਸਕੈਨ ਕਰਕੇ ਤੋਂ ਪਤਾ ਲੱਗਿਆ ਵੀ ਜਿਹੜੀ ਦੋਨਾਂ ਜੀਆਂ ਦੇ ਢੂਹੀ ਦੇ ਵਿੱਚ ਕਾਫੀ ਜ਼ਿਆਦਾ ਸੱਟ ਹੈਗੀ ਅਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਜੀ।
ਅਹ ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਸ ਚੀਜ਼ ਨੂੰ ਲੈ ਕੇ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਦੇਖੋ ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ, ਬਹੁਤਾ ਪੁਰਾਣਾ, ਸਾਡੇ ਬਜ਼ੁਰਗ ਵੀ ਦੱਸਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਛੱਤ ਬਦਲੀ ਸੀ, ਪਹਿਲਾਂ ਇਹ ਸਤੀਰਾਂ ਵਗੈਰਾ ਜਿਵੇਂ ਪੁਰਾਣੇ ਛੱਤਾਂ ਹੁੰਦੀਆਂ ਸੀ, ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ, ਜਿਹੜਾ ਜਾਨੀ ਨੁਕਸਾਨ ਹੋ ਗਿਆ, ਉਹਦੀ ਭਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ, ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਭਰਪਾਈ ਕਰ ਨਹੀਂ ਸਕਦਾ। ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ, ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ 'ਤੇ ਲਵੇ।